ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਡ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ Inland Revenue ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਡਾਲਰ ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਂਟ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ Inland Revenue ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਂਟ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ Inland Revenue ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ ਸੱਤ ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਡ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ Inland Revenue ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਡ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ ਇਨਲੈਂਡ ਰੈਵਨਿਊ ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। ਸੱਤ ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਡ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ ਤਿੰਨ ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ ਇਨਲੈਂਡ ਰੈਵਨਿਊ ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ ਉਹਨਾਂ ਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ। ਨੈਸ਼ਨਲ ਬਿਜ਼ਨਸ ਰਿਵਿਊ ਵੱਲੋਂ Inland Revenue ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਕਾਪੀਰਾਈਟ ਦੀ ਉਲੰਘਣਾ ਕਰਨ ਦੇ ਦੋਸ਼ਾਂ ਤੋਂ ਬਾਅਦ NBR ਨੇ IRD ਨੂੰ ਆਪਣੀਆਂ ਕਿਸੇ ਵੀ ਤਰ੍ਹਾਂ ਦੀਆਂ ਸਬਸਕ੍ਰਿਪਸ਼ਨ ਲੈਣ ਤੋਂ ਪੂਰੀ ਤਰ੍ਹਾਂ ਰੋਕ ਦਿੱਤਾ ਹੈ। ਜਾਣਕਾਰੀ ਮੁਤਾਬਿਕ IRD ਕੋਲ ਪਹਿਲਾਂ 220 ਕਰਮਚਾਰੀਆਂ ਲਈ ਗਰੁੱਪ ਸਬਸਕ੍ਰਿਪਸ਼ਨ ਸੀ, ਪਰ ਮਾਰਚ ਪਿਛਲੇ ਸਾਲ ਇਸ ਦੀ ਜਗ੍ਹਾ ਕੇਵਲ ਇੱਕ ਮੈਂਬਰ ਲਈ ਸਿੰਗਲ ਸਬਸਕ੍ਰਿਪਸ਼ਨ ਲਈ ਗਈ ਸੀ। ਪਰ NBR ਦਾ ਦਾਅਵਾ ਹੈ ਕਿ 28 ਮਾਰਚ 2023 ਤੋਂ 17 ਨਵੰਬਰ 2024 ਤੱਕ IRD ਵੱਲੋਂ 22 ਆਰਟੀਕਲ ਵਰਡ ਡਾਕੂਮੈਂਟ ਵਜੋਂ ਸੈਂਕੜੇ ਕਰਮਚਾਰੀਆਂ ਨਾਲ ਸਾਂਝੇ ਕੀਤੇ ਗਏ ਹਨ। 7 ਲੇਖ ਤਾਂ 600 ਕਰਮਚਾਰੀਆਂ ਤੱਕ ਭੇਜੇ ਗਏ ਹਨ। NBR ਅਨੁਸਾਰ ਜੇਕਰ 600 ਕਰਮਚਾਰੀਆਂ ਦੀ ਗਰੁੱਪ ਸਬਸਕ੍ਰਿਪਸ਼ਨ ਲਈ ਜਾਂਦੀ ਤਾਂ 4 ਮਹੀਨਿਆਂ ਦੀ ਕੀਮਤ ਲਗਭਗ $36,000 ਪਲੱਸ GST ਹੁੰਦੀ। NBR ਦੇ ਕੋ-ਓਨਰ ਟੌਡ ਸਕਾਟ ਨੇ ਕਿਹਾ ਹੈ ਕਿ ਉਹਨਾਂ ਨੇ ਕਾਪੀਰਾਈਟ ਅਤੇ ਟਰਮਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਫੜਨ ਲਈ ਖਾਸ ਸਿਸਟਮ ਬਣਾਇਆ ਹੈ ਅਤੇ ਕਈ ਸੰਸਥਾਵਾਂ ਨਾਲ ਪਹਿਲਾਂ ਹੀ 3 ਸੈਟਲਮੈਂਟ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਕਿਹਾ ਹੈ ਕਿ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਦੇਸ਼ ਦਾ ਉਹ ਵਿਭਾਗ ਜੋ ਬਿਜ਼ਨਸ ਅਤੇ ਲੋਕਾਂ ਤੋਂ ਟੈਕਸ ਲੈਣ ਨੂੰ ਯਕੀਨੀ ਬਣਾਉਂਦਾ ਹੈ, ਖੁਦ ਹੀ ਇੱਕ ਪ੍ਰਾਈਵੇਟ ਮੀਡੀਆ ਬਿਜ਼ਨਸ ਦੀ ਪ੍ਰੋਡਕਟ ਲਈ ਠੀਕ ਭੁਗਤਾਨ ਨਹੀਂ ਕਰ ਰਿਹਾ। ਦੂਜੇ ਪਾਸੇ Inland Revenue ਦਾ ਕਹਿਣਾ ਹੈ ਕਿ ਉਹਨਾਂ ਤੋਂ ਗਲਤੀ ਹੋਈ ਹੈ, ਜਿਸ ਲਈ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ ਹੈ। IRD ਨੇ ਮੁਆਵਜ਼ੇ ਵਜੋਂ $12,500 ਪਲੱਸ GST ਦੀ ਪੇਸ਼ਕਸ਼ ਕੀਤੀ ਹੈ, ਪਰ NBR ਨੇ ਇਸ ਨੂੰ ਮਨਜ਼ੂਰ ਨਹੀਂ ਕੀਤਾ। ਫਿਰ ਜੋ ਕਾਊਂਟਰ ਆਫਰ ਮਿਲੀ, IRD ਨੇ ਉਹਨੂੰ ਵੀ ਠੁਕਰਾ ਦਿੱਤਾ। IRD ਨੇ ਦੱਸਿਆ ਹੈ ਕਿ ਰੋਜ਼ਾਨਾ ਉਹਨਾਂ ਦੀ ਇੱਕ ਈਮੇਲ ਲਿਸਟ ਨੂੰ ਖਬਰਾਂ ਭੇਜੀਆਂ ਜਾਂਦੀਆਂ ਹਨ, ਜਿਨ੍ਹਾਂ ਦੇ ਵਿੱਚੋਂ 18 ਮਹੀਨਿਆਂ ਵਿੱਚ ਸਿਰਫ 7 ਵਾਰੀ NBR ਦੀ ਲੇਖ ਗਲਤੀ ਨਾਲ ਅਟੈਚ ਹੋ ਕੇ ਭੇਜੇ ਗਏ ਹਨ। ਉਹਨਾਂ ਨੇ ਕਿਹਾ ਹੈ ਕਿ ਉਹ 22 ਨਵੀਆਂ ਸਬਸਕ੍ਰਿਪਸ਼ਨਾਂ ਲਈ ਤਿਆਰ ਸਨ, ਪਰ ਤਦੋਂ ਹੀ ਇਸ ਚਰਚਾ ਦੌਰਾਨ NBR ਨੇ ਉਹਨਾਂ ਦੀ ਇਕੱਲੀ ਚੱਲ ਰਹੀ ਸਬਸਕ੍ਰਿਪਸ਼ਨ ਵੀ ਰੱਦ ਕਰ ਦਿੱਤੀ। ਅੰਤ ਵਿੱਚ IRD ਨੇ ਸਪਸ਼ਟ ਕੀਤਾ ਹੈ ਕਿ ਉਹ ਭਵਿੱਖ ਵਿੱਚ ਕੋਈ ਵੀ NBR subscription ਨਹੀਂ ਲੈਣਗੇ ਅਤੇ